ਹੋ ਗਏ ਚੱਕ।
ਚਲੋ ਚਲੋ
ਅੱਛਾ
ਬੱਕਰੀ ਬਾਹ
ਯਾਰ, ਬਹੁਤ ਬਹੁਤ ਨੇ ਬਸ।
ਏ
ਚੱਲ ਯਾਰ,
ਚਲੋ
ਏ
ਚੱਲ ਯਾਰ, ਚੱਕ ਨੂੰ ਉਹ ਠੀਕ
ਫੜ ਫੜ।
ਨਹੀਂ, ਉਹਦਾ ਮੈਂ ਤੈਨੂੰ ਦੱਸਿਆ ਯਾਰ, ਦਿੱਤਾ ਹੈ ਵੀ
ਬਾ ਤੂੰ ਛੱਡ ਇਹ ਗੱਲਾਂ।
ਨਹੀਂ ਯਾਰ, ਉਹ ਮੁੰਡੇ ਨੂੰ ਦਿੱਤਾ ਹੋਇਆ ਆ ਮੇਰਾ, ਲੈ ਲਓ ਤੇ ਉਹ ਲਓ, ਉਹ ਲੈ ਲਓ।
ਫਿਰ ਇੱਕ ਦਾ ਲੈਣਾ ਨਹੀਂ। ਤੇ ਤੈਨੂੰ ਕੀ ਹੋ ਗਿਆ? ਦੇ ਦੇ ਪਰਾਂ।
ਇੱਥੇ।
ਨਹੀਂ, ਤੈਨੂੰ ਕੀ ਹੋ ਗਿਆ? ਇਕੱਠੇ ਜਾਣ ਦੇ ਵਿਚਾਰਿਆਂ ਨੂੰ।
ਉਹ ਨਹੀਂ ਆਉਣਾ ਉਹ ਦਿੱਤਾ
ਉਹ ਜਾਣਦੇ ਦੋਨੇ ਇਕੱਠੇ।
ਉਹ ਦਿੱਤਾ, ਉਹ ਦਿੱਤਾ ਹੈ ਯਾਰ, ਉਹ ਸੌਦਾ ਹੋਇਆ
ਕਿਹੜਾ? ਚੱਲ ਆ ਦੇ ਦੇ ਭਾਈ।
ਦੇ ਦੇ
ਦਿੰਨੇ ਤਾਂ ਜੋੜੀ ਦੇ ਭਾਈ, ਕਹਿੰਦਾ ਨਹੀਂ ਰਹਿਣ ਦੇ।
ਆਏ ਨਾ ਫਿਰ ਤਿੰਨੇ ਲੈ ਲਓ, ਦੋ ਦੋ ਉਹ ਪਾ ਲਓ।
ਇੱਕ ਹੋਰ ਕੱਢ ਲਿਆ, ਦੋ ਤਿੰਨ ਕਰ ਦੇ।
ਕੋਈ ਨਾ, ਹੋਰ ਦੇ ਦਾਂਗੇ।
ਉਹ ਹੋਰ ਦੇ ਦਾਂਗੇ।
ਓਏ ਇਹਨੂੰ ਹੋਰ ਦੇ ਦਾਂਗੇ, ਸੂ ਬਣਗੀਆਂ ਬੱਕਰੀਆਂ।
ਉਹ ਬੰਦੇ ਬਾਹਰੋਂ ਆਏ ਹੋਏ ਨੇ।
ਹੋਰ
ਹੋਰ ਪਾ ਦੇ ਯਾਰ ਰੇਸ਼ਮਾ।
ਉਹਨੂੰ ਪੁੱਛ ਲਓ ਫਿਰ
ਕਿਹੜੇ ਨੂੰ?
ਕਿਹਨੂੰ? ਉਹ ਰੋਦੂ ਕਿੱਥੇ ਹੈ? ਆ ਖੜਾ ਰੋਡੂ। ਅੱਛਾ ਰੋਡੂ ਆ, ਮੈਂ ਕਿਹਾ ਤੇ ਰੋਦੂ ਹੈ। ਓਏ ਆ ਤਾਂ ਲਵੇ ਲਾ, ਉਹ ਮੇਮਣਾ ਤਾਂ ਲਵੇ ਲਾ ਦੇ ਦੇ।
ਪਹਿਲੀ ਸਾਡੇ ਘਰੇ ਜਾਊ ਉਹ।
ਓਏ ਘਰੇ ਕਿੰਨੇ ਕੁ ਰੱਖੀ ਜਾਵੇਂਗਾ?
ਉਹ ਕੋਈ ਨਹੀਂ, ਉਹ ਇਹ ਵੀ ਕਰੀ ਜਾਂਦਾ ਇੱਧਰ।
ਉਹ ਯਾਰ ਇਹ
ਇਹ ਵੀ ਵਿਚਾਰਾ ਪਾਲੂ ਗਈ।
ਮੈਂ ਨਾ ਲਾ ਲਓ ਯਾਰ ਉਹ ਦੋ
ਕੈ ਰੁਪਈਆਂ ਦੇ ਨੇ ਬਾਈ?
ਹੈਂ?
ਨਾ ਵੇਚਣ ਵਾਲੀਆਂ ਤਾਂ ਨਾ ਗੱਲਾਂ ਕਰ, ਜੇ ਵੇਚਣੇ ਨੇ ਹਿਸਾਬ ਦੀ ਗੱਲ ਕਰ।
ਉਹ ਯਾਰ ਆਹ ਵੇਣਾ ਯਾਰ, ਉਹਨੂੰ ਦਿੱਤਾ ਹੈ ਮੁੰਡੇ ਨੂੰ।
ਓਏ ਹੋਰ ਸੂਪੂਗੀ ਬੱਕਰੀ ਫੇਰ ਦੇ ਦਾਂਗੇ।
ਉਹ ਦੁਬਾਰੇ ਫੇਰ ਆ ਜੂ ਆ
ਅਸਲੀ ਕਿਤੇ ਲਾ ਦੇਣਾ ਕਿਤੇ।
ਦੇਖ ਵੀ, ਚਲਾ ਦੇ ਕੰਮ।
ਚਲਾ ਤਾਂ ਤਾਂ ਦਵਾਂ ਜੇ ਮੰਨਣ ਪੀਰ।
ਭਾਈ ਤੇ ਇਹਦੇ ਕੋਲੇ ਰਹੀ ਹੈਗਾ, ਇਹਦੇ ਕੋਲ ਹੀ ਰਹੀ ਬਸ।
ਮੁੱਲ ਤਾਂ ਦੱਸਣ ਵੀਰ।
25,000
ਹੈ
ਮਗਰ ਮਗਰ।
25,000।
ਭਜਾਉਂਦਾ ਬਾਈ, ਭਜਾਉਂਦਾ।
ਭਜਾਉਂਦਾ ਵੀ ਸਾਲੇ ਭੱਜ ਵੀ ਹਟਦੇ ਤਾਂ ਇਹ ਨਹੀਂ ਕੀੜਿਆਂ ਵਾਲੇ ਜੰਡ ਤੇ ਚੜਨਗੇ ਨਹੀਂ ਉਹ।
ਹੂੰ। ਮੁੱਲ ਬਾਹ ਕਰ। ਹਾਂ,
ਓਏ ਬਾਈ ਤੁਸੀਂ ਵੀ ਕੀੜਿਆਂ ਵਾਲੇ ਜੰਡ ਤੇ ਨਾ ਚੜੋ,
ਵੀਡੀਓ ਵਾਲੇ ਜੱਟ ਤੇ ਕਿਉਂ ਚੜਾਇਆ?
30,000 ਮੰਗੀ ਜਾਂਦਾ, ਕੋਈ ਫਾਇਦਾ ਨਹੀਂ।
ਲੈਣੇ ਨੇ, ਲੈਣੇ ਨੇ।
ਹਟ ਜਾਓ।
25 ਮੰਗ ਲਿਆ, ਭਜਾਉਂਦਾ ਹੈ।
25।
ਉਹ ਗੱਲ ਹੋ ਗਈ, ਬਾਣੀਆਂ ਕਹਿੰਦਾ ਹੱਟ ਤੇ ਨਾ ਚੜ, ਗਾਹਕ ਕਹਿੰਦਾ ਸੌਦਾ ਤੋਲ।
ਇਹ ਕਹਿੰਦਾ ਖੜਾ ਤੂੰ ਜਿਹੜੀ। ਹੂੰ।
ਹਾਂ ਹੁਣ ਦੱਸ ਕਿੱਧਰੋਂ ਬੋਲੀ?
ਉਹੀ ਤਾਂ ਗੱਲ ਆ, ਫਿਰ ਹੁਣ ਕੀ ਕਰੀਏ?
ਚੱਲ ਆ ਕੁਛ ਨਾ ਕੁਛ।
ਕੀ ਲਾਵਾਂ? ਮੰਨਣੇ ਨਹੀਂ, ਧੱਕੇ ਮਾਰ ਮਾਰ ਬਾਹਰ ਕੱਢਣਗੇ। ਹੈ
ਅੱਛਾ ਦਾ
ਮੁੱਲ ਬੋਲਾਂ 11,000 ਦਾ ਦਬਾ ਦੋਏ।
ਦੋਵੇਂ।
ਹਾਂ
ਕਿਉਂ
ਨਹੀਂ,
ਫਿਰ ਸਹੀ ਆ ਦੱਸ ਟਿਕਾਣੇ ਤੇ।
ਹੋਰ ਫਿਰ?
ਖੁੱਲ ਕੇ ਦੱਸ ਤਾਂ ਯਾਰ।
ਜਮਾ ਯਾਰ ਜਾਇਜ਼
ਖੁੱਲ ਕੇ
ਮੰਡੀ ਵਾਲੇ ਉੱਤੇ
25 ਦਾ ਗਿਣ
ਦੱਸਿਆ
ਡੱਕ
ਜਮਾ ਖੁੱਲ ਕੇ ਦੱਸਿਆ, ਠੀਕ ਆ?
ਆਪਾਂ ਨੂੰ ਇਹ ਕੀ ਆ।
ਕੋਈ ਆਇਆ ਦੱਸ ਨਾ, ਕੋਈ ਘਾੜ ਜਾਂ ਕੋਈ ਨੁਕਸ ਦੱਸ ਵੀ ਐ ਨਹੀਂ ਵੀ ਇੱਕ ਨਾ
ਇੱਕ ਤਾਂ ਅੱਖ ਤੋਂ ਨਹੀਂ ਅੱਜ ਦੀਂਦਾ, ਕਾਣਾ ਹੈ,
ਖਾਣਾ ਕੱਢ ਦੇ ਰਾ।
ਅੱਖਾਂ ਦਾ ਕੱਢ ਦੇ, ਅੱਖ ਵਾਲਾ ਕੱਢ ਦੇ ਫਿਰ।
ਠੀਕ ਹੋਊ ਜਾਂ ਦੇਖੀ ਜਾਊ। ਕਿਉਂ ਕੱਢਦੇ
ਤੇ ਫਿਰ ਮੁੱਲ ਹੋਇਆ ਲਾਓ।
ਅੜੀ ਨਾ
ਇਹਦਾ ਜਿਹੜਾ ਜੀ ਮੰਗਿਆ
ਹੋ ਪਾ ਲਓ ਦੋ, ਪਾ ਲਓ, ਹੋ ਦੋ
ਨਾ, ਸਹੀ
ਹਜੇ ਤਾਂ ਇਹ
ਫਿਰਦੇ ਆ, ਹੋਰ ਪਾ ਲਓ।
ਆ ਜਾ, ਸਹੀ ਸਹੀ ਲਾਈਨ ਤੇ ਆ ਜਾ।
ਬੋਲਿਆ, ਮੈਂ ਤਾਂ 30 35 ਮੰਗਣੇ, ਇਹ ਬੋਲਦਾ 50।
ਲੁੱਟੇ ਲੈਨੇ ਆ ਕਿਸੇ ਨੂੰ?
ਲੁੱਟੇ ਜ਼ਰੂਰੀ ਲੈਣੇ ਆ ਜਾ ਯਾਰ, ਆਪਦੇ ਘਰ ਦੇ ਆ, ਕਿਹੜਾ ਕਿਸੇ ਗਾਹਕ ਮੁੱਲ ਲੈ ਕੇ ਆਏਗਾ।
ਹੋਰ ਕੀ ਹੈ ਗੱਲ? ਤਿੰਨ ਮਾ ਡਾਂਗਾ ਨਾਲ ਗੱਡੀ ਖੋਲਣਾ, ਇਹਨਾਂ ਦੇ ਕੱਪੜੇ ਲਾ ਕੇ ਤੋਰ ਦਨੇ ਇੱਧਰ ਨੂੰ ਟਿੱਬਿਆਂ ਵੇਦੀ।
ਲਾ ਕੇ ਦੇਵਾਂਗੇ ਕੱਪੜੇ, ਕੱਪੜੇ ਲਾ ਕੇ ਦੇਵਾਂਗੇ, ਐਵੇਂ ਲਾ ਦੇਣਾ।
ਕੋਈ ਹਿਸਾਬ ਦੀ ਗੱਲ ਕਰ ਜੇ ਵਿੱਚ ਨਹੀਂ
ਮੈਂ ਇਹਦਾ ਹਿਸਾਬ ਨਹੀਂ ਕਿਹਾ ਰਾਜੂ।
ਜਮਾ ਹਿਸਾਬ ਲਗਾ।
ਦੇ ਦੇ।
ਲੈ ਲਓ ਬੈਗ ਚੱਲਾਂਗੇ।
ਦੇ ਦੇ।
ਲੈ ਲਓ।
14,000 ਦੇ ਦਿੰਨੇ।
ਨਹੀਂ 14।
4000 ਇਕੱਠੇ ਹੀ ਵੱਧ ਗਿਆ ਤੈਨੂੰ, 3000।
ਬੜਾ ਕਰੀ ਜਾਂਦਾ। ਤੈਨੂੰ ਹੋਇਆ ਕੀ ਫਿਰਦਾ?
ਸਹੀ ਗੱਲ ਹੈ।
100 500 ਵਾਲੀ ਗੱਲ ਨਹੀਂ ਕੋਈ।
ਨਾ ਮੇਰੇ ਲਈ ਵੀ ਨਹੀਂ ਹੈਗੀ, ਮੇਰੇ ਤਾਂ ਸੱਟਾਂ ਤਕੜੀਆਂ ਸੱਟਾਂ ਨੇ।
2000, 3000।
ਬੋਲ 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 ਕਰੇ।
ਬਾਈ ਕਰੇ ਹਕੀਕਤ ਗੱਲ ਏ।
ਮੈਂ ਆਪ ਝੱਲੀਆਂ ਨੇ, ਛੋਟੇ ਹੁੰਦੇ ਨੇ ਟੀਕੇ ਅਸਮੇ ਗੁੱਜਰ ਹੋਰਾਂ ਦੇ ਲਾਏ ਹੋਏ ਜ਼ਹਿਰ ਵਾਲੇ, ਬੜੇ ਝੱਲੇ, ਬੜੇ ਝੱਲੇ ਨੇ, ਲੱਖ ਲੱਖ ਵਾਲੇ ਝੱਲੇ ਨੇ।
ਬੜੇ ਬੜੇ ਬੜੇ
ਹਾਂ,
ਪੁੱਛ ਕੀ ਕਹਿੰਦਾ ਜਿਹੜਾ ਸੌਦਾ ਦਾ
ਤੂੰ ਵਾਰੀਆਂ ਲਾਈ ਜਾਣਾ ਫਿਰ, ਤੂੰ ਵਾਰੀਆਂ ਲਾਈ ਨਾ।
ਹੋਰ ਦੇਣੇ ਨਹੀਂ 14 ਦੇ ਬਾਈ?
ਨਹੀਂ 14 ਦੇ।
ਤੇਰੇ ਸਾਹਮਣੇ ਵੀ ਗੁੱਜਰ ਬੈਠਾ, ਫਿਰ ਤੂੰ ਗੁੱਜਰ ਤੇ ਵਾਰੀ ਲਾਈ ਜਾਣਾ।
ਬਹੁਤ।
ਇੱਧਰ ਮੂੰਹ ਕਰ ਫਿਰ।
ਹੋਰ ਕਿੰਨੇ ਦੇ? ਇੱਕੋ ਹੀ ਦੱਸ, ਇੱਕੋ ਹੀ।
ਦੱਸ ਦੇ ਬਾਈ। ਮੁੱਲ ਹੀ ਨਹੀਂ ਕੋਈ ਮੰਗੇ ਨੇ।
ਯਾਰ ਕਮਾਲ ਕਰਦੇ ਹੋ ਯਾਰ।
ਉਹ ਮੁੜ ਵੀ ਕੁਛ ਮਾੜਾ ਮੋਟਾ। ਹੁਣ ਪੂਰਾ 25 ਹੈ। ਇਹ ਭਜਾਉਂਦੇ ਨੇ ਯਾਰ,
ਉਹ ਪੰਜਾਂ ਦੇ ਕਰੂੰਗਾ ਯਾਰ।
ਦੇ ਦੇ ਫਿਰ ਹਿਸਾਬ ਨਾਲ ਕੋਈ ਜਾਇਜ਼ ਜਿਹੀ ਗੱਲ ਦੱਸ ਦੇ ਯਾਰ ਕੋਈ।
ਉਹ ਭਜਾਉਂਦੇ ਹੋ। ਹਾਂ, ਜੇ ਵੇਚਣੇ ਨੇ ਫਿਰ ਕੋਈ ਦੱਸ ਯਾਰ।
ਹਾਂ,
ਦੱਸ ਬਾਈ ਰੇਸ਼ਮਾ ਯਾਰ।
ਜਾ ਬਾਈ ਦੇ ਲੈ ਜਾਓ ਯਾਰ।
ਉਹ ਪੀਲਾ ਬੱਚਾ ਵੇਚਿਆ ਕਿ ਰਸਮ? ਉਹ ਬੱਚਾ ਵੇਚ ਰੱਖਿਆ ਪੂਰਾ ਕੇ ਉਹਦੇ 14 ਮੰਗੀ ਜਾਣਾ, ਵੇਚਤਾ ਕਿ
ਖੜਾ।
ਦੋ ਨੇ ਜੀ ਆਹ।
ਉਹ ਯਾਰ ਉਹਦੇ ਨਾਲ ਗੱਲ ਹੋਈ ਆ ਕਿ ਜਾ ਲੈ ਜਾ ਜਾ ਵੀ।
ਆਹੀ ਮੇਮਣੇ ਨੇ ਦੋਨੇ।
ਬਾਈ ਯਾਦ ਕਰ ਗੱਲ ਹੈ ਜੀ ਦੋ ਲਕੀਰ ਵਾਲੀ ਜਾਂ ਫਿਰ ਅੱਧਾ ਗਿੱਟਣਾ ਅੱਧਾ ਵਾਲ ਗਲਤ ਗੱਲ
ਹਾਂ,
ਘਟਦਾ ਘੁੱਟਦੇ ਨਹੀਂ ਉਹਨਾਂ ਕਿਤੇ ਉਹਦੇ ਨਾਲ ਗੱਲ ਹੋਈ ਆ ਕਿ ਉਹਨਾਂ ਕਦੋਂ।
ਹੈ ਬਈ। ਮੈਂ ਤੂੰ ਕਹਿੰਦਾ ਕਦੇ ਵੀ ਦਿੱਤਾ ਵਾ, ਗੱਲ ਹੋਈ ਕਿਹੜੀ ਹੈ? ਜਾਂ ਤੇਰੀ ਸਾਈ ਹੋਈ ਫਿਰ ਆਪਾਂ ਮੰਗਦੇ ਨਹੀਂ।
ਫਿਰ ਚੁੱਪ ਕਰ ਜਾਂਦੇ ਆ।
ਸਾਡੇ ਸਾਈ ਦੇ ਵਿੱਚ ਸਾਡਾ ਸੌਦਾ ਲੈਣਾ ਵੀ ਆਰਾਮ ਹੈ ਬਾਈ, ਅਸੀਂ ਮੰਗਦੇ ਨਹੀਂ ਸੌਦਾ,
ਸਹੀ ਗੱਲ ਹੈ, ਫਿਰ
ਲੈ ਲਾ ਉਹ ਵੀ
ਸਹੀ ਗੱਲ ਹੈ,
ਕਿਉਂ ਕਿਉਂ
ਜਾ
ਸਹੀ।
ਲਵਾਂਗੇ ਖਾਂ?
ਲੈ ਲਾ।
ਬੋਲਦੇ ਵੀ ਨਹੀਂ ਅਸੀਂ ਸੌਦਾ।
14 ਦੇ ਦਿੰਦਾ ਨਹੀਂ, 14.5 ਦੇ, 15 ਦੇ ਦਿੰਨਾ।
14 ਦੇ। ਲੈ ਲੈ।
ਹੁਣ ਕੀ ਕਸਰ ਛੱਡਤੀ ਯਾਰ।
ਬਾਈ ਫੋਨ ਬੰਦ ਕਰੀ ਯਾਰ, ਕੀ ਹੈਗਾ?
ਹਾਂ ਕਰ।
ਬੰਦ ਕਰੀ ਛੋਟੇ ਬਾਈ। ਹੋ ਬਾਈ,
ਉਹ ਦੇ ਦੇ ਰੇਸ਼ਮਾ ਯਾਰ।
ਉਹ ਤੋਂ ਘੱਟ ਨਹੀਂ ਹੈ।
ਹੋਣੀ ਹੋ ਗਈ ਮਾਣਾ।
ਹੁਣ ਤਾਂ ਬਹੁਤ ਆ ਯਾਰ, ਸੱਤ ਸੱਤ ਤਾਂ ਬਹੁਤ। ਹਾਂ, 15,000, 750 ਹੋ ਗਿਆ।
ਹਾਂ ਜੀ।
ਚਾਹੀਏ ਫਿਰ ਬਈ।
ਠੀਕ ਆ, ਚੱਲਦਾ ਕੰਮ ਚੰਗਾ ਹੈ।
ਮੇਰੇ ਪੈਸੇ ਬਹੁਤ ਨੇ ਯਾਰ।
ਵੈਸੇ ਤਾਂ ਬਹੁਤ, ਮੈਂ ਤੁਹਾਨੂੰ ਬਿੱਤਰ ਕਰਕੇ ਲਾਤੇ ਵੀਰੇ ਸਾਡੇ ਬੰਦੇ
ਕੀ ਕੀ ਕਹਿੰਦਾ ਕੀ ਆ ਹੁਣ? ਉਹ ਬੋਲੇਗਾ ਵੀ ਢਿੱਡੋਂ।
ਬੋਲੀ ਜਾ ਨਾ।
15,000
ਉਹ ਕੀ ਕਰੀ ਕੀ ਜਾਂਦਾ ਇਹ ਅੱਜ ਹੈ?
ਇਹ ਬਾਈ ਹੈ ਕਰਦੇ ਸਸਤੀ ਵਾਲੀ ਚੜੀ ਹੋਈ ਹੈ।
ਨਹੀਂ ਬਹੁਤ ਹੈ, 7,500 ਯਾਰ।
ਹੈ।
ਕੀ ਇਰਾਦਾ ਕੀ ਹੈ ਜਾਇਜ਼?
ਮਾੜਾ ਉਹ ਬਾਈ ਨੇ ਕਹਤਾ ਹੈ।
ਭਾਈ ਵਾਲਾ ਦਾ ਕੰਮ ਅੱਛਾ ਹੈ।
ਓਏ ਉਹ ਗਰੀਬ ਆਦਮੀ ਪਾਣ ਖਰਚਾ ਪਊਗਾ ਯਾਰ।
ਇਹ 20 ਦੇ ਕਹਿੰਦਾ ਯਾਰ ਇਹ। ਇਹ 20 ਦੇ ਕਹਿੰਦਾ, ਝਾਕ ਕਰਦਾ 20 ਦੀ।
ਵੀਹ ਦੀ ਚਾਹ ਕਰਦਾ, ਵੀਹ ਦੀ ਵੀ ਨਹੀਂ ਬਣਨੀ ਚਾਹ, ਥੋੜਾ ਜਿਹਾ ਥੱਲੇ ਆ।
ਹੂੰ। ਉੱਚੀ ਆ, ਥੱਲੇ ਆ ਕੇ ਹੁਣ।
ਰਾਜੂ, ਹਕੀਕਤ ਮਨੇ ਤਿੰਨ ਮੁੰਡੇ ਤਿੰਨ ਕੁੜੀਆਂ ਦੀਆਂ।
ਇਹਦੇ ਤਿੰਨ ਮੁੰਡੇ ਨੇ, ਤਿੰਨ ਕੁੜੀਆਂ।
ਤਿੰਨ ਮੁੰਡੇ ਤਿੰਨ ਕੁੜੀਆਂ ਦੀਆਂ, ਠੀਕ ਹੈ।
ਹਾਂ,
ਤੇ ਇਹ ਇੰਨੇ ਬੱਕਰੇ ਪਾਲ ਨਹੀਂ ਕਹਿੰਦੇ, ਕਹਿੰਦੇ ਆ ਦੋ ਬੱਚੇ ਪਾਲਣੇ ਆ। ਦਿਨ ਦਾ ਗੇੜੇ ਲੰਮੇ ਕੇ ਨਾਲੇ ਬੱਚੇ ਲੈਂਦੇ, ਲੰਮੇ ਕੇ ਨਾਲੇ ਬੱਚੇ ਲੈਂਦੇ, ਲੱਗੇ ਦੇ ਲੰਮੇ।
ਤੇ ਤਾਂ 6 ਤਾਂ ਇਹਦੇ ਜਵਾਕ ਹੋ ਗਏ, ਦੋ
ਹਾਂ,
ਇੱਕ ਦੋ ਇਹ ਹੋ ਗਏ, ਅੱਠ
ਆ ਹੋ ਗਏ,
ਅੱਠ ਹੋ ਗਏ,
ਹੋ ਗਏ।
8 ਜਵਾਕ ਹੋ ਗਏ।
ਅੱਠ ਹੋ ਗਏ।
ਇਹਨਾਂ ਨੂੰ ਪਾਲਣੇ ਪੈਣਗੇ ਦੁੱਧ ਨਾਲ।
ਸਵਾਦ ਵੀ ਇਹੀ ਲੈ
ਹੂੰ।
ਦੋ ਆਪ ਹੋ ਗਏ, 10 ਜਣੇ ਹੋ ਗਏ।
ਹਾਂ, 10 ਜਣੇ ਹੋ ਗਏ ਤੇ ਇੰਨੇ ਖਰਚੇ
ਬਾਕੀ ਆਇਆ ਗਿਆ ਰਹਿੰਦਾ ਰੋਜ਼, ਕੋਈ ਆ ਗਿਆ ਕੋਈ ਵਗ ਗਿਆ
ਆਇਆ ਹਜੇ ਕੋਈ।
ਅਸੀਂ ਕਿਹੜਾ ਜੱਟ ਐਡੇ ਸੀ ਸਾਹਮਣੇ ਸਾਡੇ ਦਾ ਰੋਜ਼ ਚਾਰ ਚਾਰ ਬੰਦੇ ਆ ਜਾਂਦੇ ਆ।
ਹੈ। 15,000 ਦੇ ਕਹਿੰਦਾ ਭਈ ਹੋ ਗਏ, ਦੇ ਦੇ ਬਸ।
ਕੀ ਕਰੀ ਜਾਂਦੇ ਹੋ ਯਾਰ ਉਹ?
ਉਰੇ ਤਾਂ ਡਾਂਗ ਵਾਲਿਆ ਬਾਬੇ ਉਰਾਂ ਆ, ਡਾਂਗ ਫੜੋ ਕਿਤੇ ਮੇਰੇ ਮਾਰੇ।
ਆ ਮੈਂ ਨਾ ਮਾਰੇ ਖਬਰ ਆਏ ਸਿਰ ਚ ਯਾਰ।
ਆਹ ਕੋ ਤਕੜਾ ਹੀ ਲਈ ਫਿਰਦਾ ਬੈਲੀ ਪਾਸ ਵੀ ਨੇ, ਪੂਰੇ ਬੈਲੀ ਹੋ ਤੁਸੀਂ ਨਾ ਉਹਦੇ ਪਿੰਡ ਦੇ, ਪੂਰੇ ਡਰਦੇ ਨਹੀਂ ਕਿਤੇ ਤੋਂ।
ਵੈਲੀ ਦਾ ਖਾਦੇ ਹੈਗੇ। ਵੈਲੀ ਦਾ
ਲੈ ਦਿਆਂ, ਲੈ ਦਿਆਂ,
ਕਿੰਨੇ ਕਹਿੰਦਾ ਕੀ ਕਹਿੰਦਾ ਉਹ ਬੰਦਾ ਤੈਨੂੰ ਦਿਖਾਤਾ,
ਲੈ ਦੇ, ਲੈ ਦੇ,
ਬੰਦਾ ਦੇਖ ਲਿਆ
ਦੇਖ ਲੈ।
ਲੈ ਦੇ।
ਆ, ਪੂਰੇ 16,000 ਦੇ ਹੋ ਗਏ। ਚੱਕ
ਨਹੀਂ ਯਾਰ।
ਚੱਕ ਜਾ, ਠੀਕ ਆ।
ਅੱਛਾ
ਚਲੋ ਚਲੋ ਯਾਰ,
ਬਾਬਾ ਜੀ ਹੋ ਜਾ।
ਬਸ।
ਚੱਲ ਯਾਰ, ਚੱਲ ਯਾਰ, ਚੱਕ
ਚਲੋ ਫੜ ਫੜ।
ਕਿਉਂ ਕਿਉਂ
ਚੱਲ।
ਨਹੀਂ ਨਹੀਂ, ਹੁਣ ਤਾਂ ਠੀਕ ਆ।
ਦੱਸੋ ਜੇ ਖੁਸ਼ ਹੋ, ਖੁਸ਼ ਹੋ ਨਾ, ਜੇ ਖੁਸ਼ ਹੈ ਤਾਂ, ਨਾਰਾਜ਼ ਹੈ ਤਾਂ ਮੈਨੂੰ ਜਵਾਬ ਦੇ ਦੀ।
ਚਲੋ
ਨਹੀਂ, ਹੁਣ ਤਾਂ ਠੀਕ ਆ।
ਹੈ।
ਚਲੋ ਚਲੋ
ਬਹੁਤ ਆ।
ਚਲੋ, ਖੁਸ਼ ਹੈ, ਖੁਸ਼ ਹੈ।
ਚਲੋ ਪਾਓ ਗੱਡੀ ਚ।
ਖੁਸ਼ ਹੀ ਆ ਮੈਂ, ਠੀਕ ਆ।
ਆ ਲਿਆਓ ਜੀ, ਪੈਸੇ ਦਿਓ ਇਹਨਾਂ ਦੇ।
ਓਏ ਜਫਰ ਜੀ ਨਾ,
ਹੋਰ ਪਰੇ ਆਪਣੇ ਦੇ
ਆਲਮ
ਓਏ ਭਾਈ ਆਲਮ ਕਿਹੜੇ ਹੋ ਫਾਲਮ ਪ੍ਰਧਾਨ?
ਕਿਉਂ ਕੰਮ ਸਾਲਿਆ, ਸਾਨੂੰ ਪਤਾ ਹੀ ਨਹੀਂ ਕਿਤੇ ਆਉਣੇ ਆ।
ਜਫਰ ਜੀ ਨਾ,
ਆਜੇ ਰੰਗ ਜਿੱਤੇ ਨਿਕਲਾਂ।
ਆਹੋ,
ਓਏ ਪ੍ਰਧਾਨ,
ਤੈਨੂੰ ਦੱਸਿਆ ਸੀ।
ਰਹਿ ਕਰ ਦੇ।
ਪੈਸੇ ਦਿਓ ਜੀ।
ਉਹ ਤੇ ਹੋਣਗੇ ਜਦੋਂ ਬੱਚੇ ਬਾਗੇ ਗੱਡੀ 'ਚ ਪੈਸੇ ਨਾ ਦੇਣਗੇ ਤਾਂ।
ਉਹ ਖੜ ਜਾ।
ਪੂਰੇ ਰੇਟ 'ਚ ਵਿਕੇ ਨੇ 8-8 ਹਜ਼ਾਰ ਦੇ।
ਨਹੀਂ, ਵਧੀਆ ਬਾਈ, ਠੀਕ ਆ, ਕੋਈ ਮਾੜੇ ਨਹੀਂ।
ਹਾਂ,
ਜਫਰ ਦੀ ਨਾ।
ਚੱਲ ਕੋਈ ਨਹੀਂ।
16 ਦੇ ਹੋ ਗਏ।